ਜਿੱਥੇ ਠੀਕ ਹੋਣਾ ਉੱਥੇ ਹੀ ਹੋਣਾ।
ਕੀ ਪ੍ਰੋਬਲਮ ਲੈ ਕੇ ਆਏ ਸੀ?
ਮੇਰੇ ਐਕਸੀਡੈਂਟ ਹੋਏ ਸੀ ਜ਼ਿਆਦਾ।
ਅੱਛਾ।
ਤੇ ਉਹਨਾਂ ਨਾਲ ਮੇਰੀਆਂ ਲੱਤਾਂ ਬਿਲਕੁਲ ਖੜ ਗਈਆਂ ਸੀ, ਚੱਲਦੀਆਂ ਨਹੀਂ ਸੀਗੀਆਂ।
ਐਕਸੀਡੈਂਟ ਕਰਕੇ।
ਐਕਸੀਡੈਂਟ ਕਰਕੇ, ਹਾਂ।
ਅੱਛਾ।
ਤੇ ਆ ਬਾਂਹ ਤੇ ਤਾਂ ਚਲੋ ਉਦੋਂ ਸੱਟਾ ਪਲਾਸਟਰ ਪਲੂਸਟਰ ਲਾ ਲਏ ਸੀਗੇ ਤੇ ਆ ਲੱਤਾਂ ਤਾਂ ਬਿਲਕੁਲ ਖੜ ਹੀ ਗਈਆਂ ਸੀਗੀਆਂ। ਅਸੀਂ ਫਾਜ਼ਿਲਕਾ, ਹਰਿਆਣਾ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਅਸੀਂ ਨਹੀਂ ਗਏ ਬਿਲਕੁਲ।
ਅੱਛਾ।
ਵੀ ਉੱਥੋਂ ਕਿਤੋਂ ਨਹੀਂ ਫਰਕ ਪਿਆ ਗਿਆ। ਫਿਰ ਇਹਨਾਂ ਨੇ ਇਹ ਫੜੀ ਸੀ ਮੈਂ ਇਹ YouTube ਤੇ ਇਹਨਾਂ ਨੇ। ਫਿਰ ਮੈਂ ਬੇਟੇ ਨੂੰ ਕਿਹਾ ਵੀ ਉੱਥੇ ਲੈ ਕੇ ਚੱਲੋ ਬਰਨਾਲੇ ਵੀ ਮੋਹਾਲੀ ਤੋਂ ਵੀ ਇੱਥੇ ਇਹਨਾਂ ਦਾ ਹੈਗਾ ਦਫ਼ਤਰ। ਫਿਰ ਬੇਟਾ ਇੱਥੇ ਲੈ ਕੇ ਆਇਆ ਸੀ। ਤਕਰੀਬਨ ਸਾਨੂੰ ਹੋ ਗਏ 15 20 ਦਿਨ ਹੋ ਗਏ ਹੁੰਦੇ ਨੂੰ। ਹੁਣ ਵੀ ਇਹ ਨਹੀਂ ਵੀ ਮੈਨੂੰ ਬੱਚੇ ਮੇਰੇ ਉਠਾਉਣਗੇ ਵੀ ਅੱਗੇ ਮੈਨੂੰ ਫੜ ਕੇ ਸੋਫੇ ਤੋਂ ਉਠਾਉਣਾ ਮੰਜੇ ਤੇ ਉਦਾਂ ਨਹੀਂ ਹੁਣ ਗੱਲ। ਹੁਣ ਵੀ ਆਪਣੇ ਆਪ ਉੱਠ ਜਾਂਦੀ ਹੈ।
ਮਤਲਬ ਪਹਿਲਾਂ ਤੁਹਾਨੂੰ ਸੋਫੇ ਤੋਂ ਫੜ ਕੇ ਉਠਾਉਣਾ ਪੈਂਦਾ ਸੀ?
ਹਾਂ, ਫੜ ਕੇ ਬਾਹਾਂ ਫੜ ਕੇ ਚੱਕਣਾ, ਲੈਟਰਿਨ 'ਚ ਵੀ ਕਿਸੇ ਕੋਈ ਸਹਾਰਾ ਭਾਲਣਾ, ਹਰੇਕ ਚੀਜ਼ ਦਾ ਸਹਾਰਾ ਭਾਲਣਾ ਵੀ ਅੰਦਰ ਬਾਹਰ ਦਾ ਸਹਾਰਾ ਭਾਲਣਾ ਮੈਂ, ਬਿਲਕੁਲ। ਹੁਣ ਉਹ ਨਹੀਂ ਹੈ ਵਾਹਿਗੁਰੂ ਦੀ ਇੰਨੀ ਕਿਰਪਾ ਮੈਨੂੰ ਉਹ ਨਹੀਂ ਹੈ ਵੀ ਮੈਨੂੰ ਸਹਾਰੇ ਦੀ ਜ਼ਰੂਰਤ ਨਹੀਂ ਹੈ ਹੁਣ ਇਹਨਾਂ ਇਸ ਸਹਾਰੇ ਦੀ ਲੋੜ।
ਕਿਸੇ ਸਹਾਰੇ ਦੀ ਲੋੜ। ਕਿੰਨਾ ਟਾਈਮ ਸਹਾਰਾ ਲਿਆ ਮਾਤਾ ਜੀ?
ਹੋ ਗਏ 10 12 ਸਾਲ ਹੋ ਗਏ ਮੈਨੂੰ ਸਹਾਰਾ ਲੈਂਦੀ ਨੂੰ, ਅੱਜ ਦੀ ਥੋੜੀ ਹੈ।
ਅੱਛਾ 10 12 ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ ਤੁਹਾਡਾ।
ਤਿੰਨ ਚਾਰ ਵਾਰੀ ਹੋਇਆ ਇੱਕ ਵਾਰੀ।
ਇੱਕ ਵਾਰ ਨਹੀਂ, ਦੋ ਤਿੰਨ ਵਾਰ ਹੋ ਲਿਆ।
ਹਾਂ, ਇੱਕ ਇੱਕ ਵਾਰੀ ਇੱਕ ਦਿਨ ਚ ਤਾਂ ਦੋ ਵਾਰੀ ਹੋ ਗਿਆ ਸੀਗਾ।
ਅੱਛਾ ਅੱਛਾ। ਤੇ ਫਿਰ ਇਹ ਕਿੰਨੇ ਕੱਢ 10 ਸਾਲ ਕੱਢੇ ਕਿਵੇਂ ਮਾਤਾ ਜੀ ਫਿਰ ਤੁਸੀਂ?
ਮੈਂ ਕਿਹਾ ਕਿ ਜਗ੍ਹਾ ਛੱਡੀ ਨਹੀਂ ਇਹਨੇ ਡੈਡੀ ਨੇ ਜਿੱਥੇ ਨਹੀਂ ਲੈ ਕੇ ਗਏ। ਕਿਤੇ ਮਹੀਨਾ ਉੱਥੇ ਲੈ ਗਏ, ਕਿਤੇ ਉੱਥੇ ਮਹੀਨਾ ਲੈ ਗਏ। ਪੈਸਾ ਬਹੁਤ ਜ਼ਿਆਦਾ ਉਹਨਾਂ ਨੇ ਲਾਇਆ ਇਹਦੇ ਬਹੁਤ ਲਾਏ ਜੀ।
ਕਿੰਨੇ ਕੁ ਪੈਸੇ ਲਾਤੇ ਹੁਣ?
ਡੈਡੀ ਕੈਪਟਨ ਸਾਹਿਬ, ਕੈਪਟਨ ਤੋਂ ਰਿਟਾਇਰ ਹੋਏ ਸੀ। ਉਹਨਾਂ ਛੱਡ ਆਰਮੀ 'ਚ ਬਹੁਤ ਖਿੱਚਾਂ ਵੀ ਬਹੁਤ ਪਾਈਆਂ ਡਾਕਟਰਾਂ ਕੋਲ, ਨਹੀਂ ਪਾਈਆਂ।
ਮਤਲਬ ਫੌਜੀਆਂ ਨੂੰ ਵੀ ਦਿਖਾਇਆ, ਫੌਜੀ ਹਸਪਤਾਲ 'ਚ ਵੀ ਦਿਖਾਇਆ ਹੋਣਾ।
ਬਹੁਤ ਬਹੁਤ ਜੀ ਬਹੁਤ, ਹਾਂਜੀ ਹਾਂਜੀ।
ਤੇ ਫਿਰ ਜਦੋਂ ਇੱਥੇ ਤੁਸੀਂ ਆਏ, ਯਕੀਨ ਹੋਇਆ ਸੀ ਵੀ ਇਹ ਕੀ ਮਟਰ ਦੇ ਦਾਣੇ ਜਿੰਨੀ ਲਾਉਣੀ ਹੈ ਚੀਜ਼ ਤੇ
ਯਕੀਨ ਮੈਨੂੰ ਪਹਿਲੇ ਦਿਨ ਹੋ ਗਿਆ ਸੀਗਾ ਪਰਮਾਤਮਾ ਵੱਲੋਂ ਵੀ ਇੱਥੇ ਮੈਂ ਠੀਕ ਹੋ ਜਾਊਂਗੀ। ਬ- ਬੇਟੇ ਨੂੰ ਵੀ ਸੀ ਵੀ ਇੱਥੇ ਠੀਕ ਹੋਊਗੀ ਮੰਮੀ ਮੇਰੀ।
ਕੁਝ ਫਰਕ ਪਿਆ? ਜਿਵੇਂ ਇਹ ਕਹਿੰਦੇ ਨੇ ਵੀ ਅੱਧੇ ਘੰਟੇ 'ਚ ਫਰਕ ਪਾ ਦਿੰਨੇ ਆ ਅਸੀਂ।
ਅਗਲੇ ਦਿਨ ਲੱਗ ਗਿਆ ਸੀਗਾ ਵੀ ਹੁਣ ਫਰਕ ਪਊਗਾ। ਹਾਂਜੀ।
ਤੇ ਹੁਣ ਕੀ ਹਾਲਾਤ ਨੇ?
ਹੁਣ ਬਹੁਤ ਹਾਲਾਤ ਵਧੀਆ ਹੁਣ ਆਇਆ ਉਹਨੇ ਵੀ ਥੋੜੀ ਹੈ ਜੇ ਹੈ ਲੱਤਾਂ ਨਹੀਂ ਹੈ ਪਰ ਹੋ ਜਾਣੀ ਹੈ ਠੀਕ। ਤਿੰਨ ਮਹੀਨੇ ਦਾ ਟ੍ਰੀਟਮੈਂਟ ਕੇ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਈ ਵਾਰ ਮੈਂ ਸੋਚਦੀ ਛੱਡ ਕੇ ਵੀ ਨਹੀਂ
ਮਾਤਾ ਜੀ ਦੇ ਬੇਟੇ ਤੁਸੀਂ?
ਹਾਂਜੀ, ਮੈਂ ਬੇਟਾ ਜੀ ਇਹਨਾਂ ਦਾ।
ਕੀ ਕਹਿ ਰਹੇ ਸੀ ਤੁਸੀਂ?
ਮੈਂ ਇਹ ਕਹਿ ਰਿਹਾ ਸੀ, ਇਹਨਾਂ ਦਾ ਅਸੀਂ ਇਲਾਜ ਪੰਜਾਬ ਕੀ ਹਰਿਆਣਾ, ਇਹ ਕੈਨੇਡਾ ਵੀ ਜਾਇਆ ਏ।
ਕੈਨੇਡਾ 'ਚ ਵੀ ਕਰਾਇਆ।
ਤੇ ਕੈਨੇਡਾ ਜਾ ਕੇ ਵੀ ਉੱਥੇ ਇੱਕ ਰੇਡੀਅਲ ਜਗ੍ਹਾ ਹੈ ਜਿੱਥੇ ਕਿ ਗੋਰਾ ਇਹਨਾਂ ਦਾ ਇਲਾਜ ਕਰਦਾ ਸੀ, ਉੱਥੇ ਵੀ ਲੈ ਕੇ ਜਾਂਦੇ ਰਹੇ ਆ, ਪਰ ਕੋਈ ਫਰਕ ਨਹੀਂ ਪਿਆ। ਪਰ ਜਿਸ ਦਿਨ ਤੋਂ ਅਸੀਂ ਸੁੱਖ ਆਯੁਰਵੈਦਿਕ ਤੇ ਆਏ ਆ, ਪਹਿਲੇ ਦਿਨ ਤੋਂ ਹੀ ਫਰਕ ਪੈਣ ਲੱਗ ਗਿਆ ਸੀ। ਸਾਨੂੰ ਵਿਸ਼ਵਾਸ ਹੋ ਗਿਆ ਸੀਗਾ ਵੀ ਕੁਛ ਨਾ ਕੁਛ ਹੈ। ਇਹ ਕਹਿੰਦੇ ਜੀ 3 ਮਹੀਨੇ ਲੱਗਣਗੇ। ਮੈਂ ਕਿਹਾ ਜੀ ਜੇ ਫਰਕ ਪੈਣ ਲੱਗਾ ਸਾਈ 3 ਮਹੀਨੇ ਆਵਾਂਗੇ, ਕੋਈ ਗੱਲ ਨਹੀਂ। ਤੇ ਜਦੋਂ ਤੋਂ ਅਸੀਂ 10-15 ਵਾਰੀ ਆ ਗਏ ਆ, ਤੇ ਪਹਿਲੇ ਦੋ ਤਿੰਨਾਂ ਦਿਨਾਂ 'ਚ ਹੀ ਇਹ ਫਰਕ ਲੱਗਣ ਲੱਗ ਗਿਆ, ਕਿਉਂਕਿ ਇਹਨਾਂ ਦੀ ਜਿਹੜੀ ਲੱਤ ਸੀ ਇਹ ਘੜੀਸ ਕੇ ਤੁਰਦੇ ਸੀ ਵੀ ਉਹਦੇ ਨਾਲ ਆਪਣੇ ਜਿਹੜਾ ਹੁੰਦਾ ਨਾ ਬਾਕਰ, ਅਸੀਂ ਸਪੈਸ਼ਲ ਕੈਨੇਡਾ ਤੋਂ ਬੇਟੇ ਨੇ ਭੇਜਿਆ ਸੀਗਾ ਲੈ ਕੇ, ਉਹਦੇ ਟਾਇਰ ਲੱਗੇ ਹੋਏ ਆ, ਉਹਦੇ ਨਾਲ ਹੌਲੀ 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 ਮਤਲਬ ਪੈਰ ਸੁਕਾ ਕੇ ਤੁਰਦੇ ਸੀ।
ਟਾਇਰ ਲੱਗੇ ਹੋਏ
ਅੱਜ ਜਿਹੜੇ ਸਥਿਤੀ ਹੁਣ ਹੈ, ਹੁਣ ਇਹ ਆਪ ਸਟੈਪ ਚੱਕ ਕੇ ਤੁਰਦੇ ਆ।
ਠੀਕ ਠੀਕ ਲਾ ਲਓ।
ਨਹੀਂ ਜੀ ਵੀਰ ਜੀ, ਜੋ ਗੱਲ ਸਹੀ ਹੈ ਮੈਂ ਮੈਂ ਤੁਹਾਨੂੰ ਜੋ ਵੀਡੀਓ ਦਿਖਾ ਦਿੰਦਾ,
ਇਹ ਡਾਕਟਰ ਸਾਹਿਬ ਸਾਹਮਣੇ ਬੈਠੇ ਨੇ, ਇਹ ਨਹੀਂ ਹੈ।
ਨਹੀਂ ਕਹਿੰਦੇ ਨੇ ਵੀ।
ਮੈਂ ਵੀਡੀਓ ਨਹੀਂ ਬਣਾਈ।
ਦੇਖੋ ਵੀ ਆਹ ਦੇਖੋ ਏਦਾਂ ਉੱਠਣਾ ਕਿੰਨਾ ਔਖਾ ਹੈ ਤੇ ਕਿੱਥੇ ਮੈਂ ਆਪਣੇ ਆਪ ਉੱਠ ਖੜਾ।
ਮਾਤਾ ਜੀ ਹੁਣ ਤਾਂ ਤੁਸੀਂ ਅਹ, ਜਿਵੇਂ ਉੱਠਦਾ ਬੰਦਾ
ਮੈਂ ਕਿਹਾ ਮੈਂ ਕਹਿੰਦੀ ਮੈਂ ਪਹਿਲਵਾਨ ਹੈ ਇਹਨਾਂ ਦੇ।
ਆਏ ਆਏ ਸਾਨੂੰ, ਮੈਂ ਇਹਨੂੰ ਇੱਥੋਂ ਹੱਥ ਪਾਉਣਾ ਪੈਂਦਾ ਸੀ।
ਇਹ ਘੱਟ ਪਾਉਂਦੇ ਸੀ। ਮੇਰੀ ਨੌ ਮੈਂ ਕਹਿੰਦੀ ਇੱਥੋਂ ਤੱਕ ਮੇਰੇ ਕੱਪੜੇ ਵੀ ਉਹ ਆਪ ਬਦਲਦੇ ਰਹੇ ਸ਼ਹਿਰ ਤੱਕ ਮੇਰੇ ਬਦਲਦੇ ਰਹੇ। ਹੋਰ ਮੈਂ ਤੁਹਾਨੂੰ ਕੀ ਦੱਸਾਂ ਵੀ ਮੇਰੇ ਕਿ- ਕਿੱਦਾਂ ਦੀ ਕੰਡੀਸ਼ਨ
ਬਹੁਤ ਜ਼ਿਆਦਾ ਕੰਡੀਸ਼ਨ ਮਤਲਬ ਸੀ ਥੋੜਾ ਜਿਹਾ ਤੁਰਨਾ ਚਾ ਇੱਕ ਸਟੈਪ ਜਾਂ ਦੋ ਸਟੈਪ ਤੁਰਦੇ ਸੀ, ਸਾਹ ਚੜ ਜਾਂਦਾ ਸੀ, ਫੇਰ ਉਹ ਬਾਕਰ ਦੇ ਉੱਪਰ ਬੈਠ ਜਾਂਦੇ ਸੀ।
ਫਿਰ ਬਾਕਰ ਸੀ ਬਾਕਰ ਦੀ ਸੀਟ ਆਊ
ਤੇ ਜਦੋਂ ਅਸੀਂ ਗੱਡੀ 'ਚ ਬਿਠਾਉਂਦੇ ਸੀ, ਇੱਕ ਲੱਤ ਚੱਕ ਕੇ ਐਂ ਰੱਖਣੀ ਪੈਂਦੀ, ਫਿਰ ਦੂਸਰੀ ਲੱਤ ਚੱਕਣੀ ਪੈਂਦੀ ਜਾਂ ਆਪਦੀ ਸਲਵਾਰ ਨਾਲ ਚੱਕ।
ਆਏ ਸਲਵਾਰ ਨਾ ਚੱਕਣੀ। ਤੇ ਇਹਨਾਂ ਨੇ ਆਪ ਧਰ ਲਈ ਲੱਤ ਮੇਰੀ। ਆਏ ਨਹੀਂ ਸੀ ਮੈਂ ਮੈਂ
ਬਾਬਾ ਇੰਨੇ ਜ਼ਿਆਦਾ ਤੁਸੀਂ ਮਤਲਬ ਔਖਾ ਟਾਈਮ ਕੱਢਿਆ ਫਿਰ।
ਬਹੁਤ ਜ਼ਿਆਦਾ ਔਖਾ ਟਾਈਮ ਜੀ, ਬਹੁਤ ਜ਼ਿਆਦਾ। ਸਾਨੂੰ ਤਾਂ ਐਂ ਸੀ ਵੀ ਸਾਨੂੰ ਕੁਝ ਲੱਭੇ ਵੀ ਚਲੋ ਇਹ ਕੁਛ ਨਾ ਕੁਛ ਠੀਕ ਹੋ ਜਾਣ, ਚਲੋ ਸ਼ੁਕਰ ਆ ਮਾਲਕ ਦਾ ਵੀ ਅਸੀਂ ਸਹੀ ਟਿਕਾਣੇ ਤੇ ਆ ਗਏ। ਵੀ ਹੁਣ ਸਾਨੂੰ ਇਹ ਲੱਗਦਾ ਵੀ ਹੁਣ ਇਹ ਬਿਲਕੁਲ ਠੀਕ ਹੋ ਜਾਣਗੇ।
ਬਾਈ ਜੀ ਪੈਸੇ ਬੜੇ 10 ਸਾਲ ਚ ਮਾਤਾ ਜੀ ਜਿਵੇਂ ਦੱਸ ਰਹੇ ਨੇ ਪੈਸੇ ਬੜੇ ਲਾਤੇ।
ਬਹੁਤ
ਪੈਸੇ ਸਾਡੇ ਫਾਦਰ ਸਾਹਿਬ ਸੀਗੇ ਜੀ, ਲਾਈ ਜਾਂਦੇ ਸੀ, ਉਹਨਾਂ ਨੂੰ ਆਏ ਸੀਗੇ ਡੇਢ ਦੋ ਲੱਖ ਰੁਪਇਆ ਵੈਸੇ ਹੀ ਤੁਰੇ ਫਿਰਦੇ ਨਹੀਂ
ਅੰਦਾਜ਼ਾ ਕਿੰਨਾ ਕੁ ਲਾਤਾ?
ਇੱਥੇ ਮੈਂ ਕਹਿੰਦੀ 15 1500 ਤਾਂ ਸਾਡੇ ਘਰ ਆਉਂਦਾ ਸੀ, ਉਹਨੂੰ ਦਿੰਦੇ ਸੀ ਅਸੀਂ।
ਲਾਤਾ।
ਥੈਰੇਪੀ ਵਾਲਾ।
ਮਹੀਨਾ ਭਰ ਮਹੀਨਾ ਭਰ 15 1500 ਹਰ ਦਿੰਦੇ ਰਹੇ ਉਹਨੂੰ, ਘਰੇ ਆਉਂਦੇ ਰਹੇ ਮਹੀਨਾ। ਇੱਕ ਦਿਨ ਦਾ 1500 ਰੁਪਏ।
ਸੋ ਤੁਸੀਂ ਦੇਖੋ ਹਾਲਾਤ ਕੀ ਨੇ ਆਪਰੇਸ਼ਨ ਦੱਸਿਆ ਸੀ ਜਾਂ ਕਿਸੇ ਹੋਰ ਕੀ ਦੱਸੇ ਸਮਝ ਨਹੀਂ ਆਇਆ ਸੀ ਕੀ ਕਹਿੰਦੇ ਸੀ ਡਾਕਟਰ ਡਾਕਟਰ ਨੂੰ ਤਾਂ ਦਿਖਾਇਆ ਹੋਣਾ ਤੁਸੀਂ।
ਹਾਂਜੀ, ਡਾਕਟਰ ਨੂੰ ਅਸੀਂ ਬਹੁਤ ਸਾਰਾ ਦਿਖਾਇਆ ਸੀ, ਡਾਕਟਰਾਂ ਦੇ ਸਮਝ ਹੀ ਨਹੀਂ ਆਈ ਗੱਲ ਹੋਇਆ ਕੀ ਆ।
ਵੀ ਹੋਇਆ ਕੀ ਹੈ।
ਕੋਈ ਤਾਂ ਕਹਿੰਦਾ ਆਪਰੇਸ਼ਨ ਕਰਾਂਗੇ,
ਕੋਈ ਕਹਿੰਦੇ ਮਣਕਾ ਚ ਨੁਕਸ ਆ, ਕੋਈ ਕਹਿੰਦਾ ਵੀ ਚੂਲੇ ਦੋਨੋਂ ਨਿਕਲ ਗਏ ਸੀ, ਉਹ ਛਡਵਾਏ ਸੀ, ਵੀ ਉਹਨਾਂ ਦੀ ਨਸਾਂ ਮਾਰਦੀਆਂ। ਤੁਸੀਂ ਸੁਣਿਆ ਹੋਊਗਾ ਇੱਥੇ ਫਾਜ਼ਿਲਕਾ ਜੀ, ਉਹ ਕਹਿੰਦੇ 6 ਮਹੀਨੇ 'ਚ ਠੀਕ ਕਰੂ, ਉਸ ਤੋਂ ਬਾਅਦ ਪਹਿਲਾਂ ਨਹੀਂ ਹੁੰਦੇ ਠੀਕ, ਭਾਵੇਂ ਜ਼ੋਰ ਲਾ ਲਓ ਤੁਸੀਂ। ਮਹੀਨਾ ਭਰ ਅਸੀਂ ਉਹਨਾਂ ਕੋਲ ਗਏ, ਉਹਨਾਂ ਕੋਲ
ਪਰ ਉਹਨਾਂ ਤੋਂ ਵੀ ਨਹੀਂ ਠੀਕ ਹੋਏ, ਉਹਨਾਂ ਤੋਂ ਵੀ ਨਹੀਂ ਠੀਕ ਹੋਏ। ਉਹਨਾਂ ਦਾ ਬੰਦਾ ਸਪੈਸ਼ਲ ਆ ਕੇ ਘਰੇ ਕੰਮ ਜਾਂਦਾ ਸੀ ਮਾਲਿਸ਼ ਕਰਕੇ, ਪਰ ਉਹਨਾਂ ਤੋਂ ਵੀ ਨਹੀਂ ਠੀਕ ਹੋਏ।
ਅੱਛਾ, ਮਾਤਾ ਜੀ ਪਹਿਲੇ ਦਿਨ ਤੁਹਾਨੂੰ ਕਿਵੇਂ ਲੱਗਿਆ ਵੀ ਯਾਰ ਹੁਣ ਥੋੜਾ ਜਿਹਾ ਫਰਕ ਪੈ ਗਿਆ ਤਾਂ ਮੈਨੂੰ ਵੀ ਫਰਕ ਪੈ ਗਿਆ।
ਪਹਿਲੇ ਦਿਨ ਤਾਂ ਬਹੁਤ ਚੀਕਾਂ ਨਿਕਲ ਗਈਆਂ ਸੀ, ਗੱਡਾ ਮਾਰ, ਪਰ ਇੰਨਾ ਵਾਹਿਗੁਰੂ ਦੀ ਕਿਰਪਾ ਹੈ।
ਚਲੋ ਕਿਰਪਾ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਹੈ।
ਇਹਨਾਂ ਦੀ ਵੀ ਕਿਰਪਾ, ਜਿਹੜੇ ਮੇਰੇ ਇਲਾਜ ਕਰਦੇ ਪ੍ਰਮਾਤਮਾ ਇਹਨਾਂ ਨੂੰ ਵੀ ਵਧਾਵੇ ਫਲਾਵੇ, ਜਿਨ੍ਹਾਂ ਨੇ ਮੇਰਾ ਇਲਾਜ ਟ੍ਰੀਟਮੈਂਟ ਕਰਦੇ, ਜਿਹੜੇ ਮੈਂ ਇੱਥੇ ਟਿਕਾਣੇ ਤੇ ਆਈ ਹਾਂ ਬਸ ਇਹ।
ਸੋ ਤੁਸੀਂ ਦੇਖੋ ਮਾਤਾ ਜੀ ਕੈਨੇਡਾ ਤੱਕ ਆਪਣਾ ਟ੍ਰੀਟਮੈਂਟ ਆਪਣਾ ਇਲਾਜ ਗੋਰਿਆਂ ਡਾਕਟਰਾਂ ਤੋਂ ਆਪਣਾ ਇਲਾਜ ਆਪਣਾ ਟ੍ਰੀਟਮੈਂਟ ਕਰਵਾ ਚੁੱਕੇ ਸੀ ਪਰ ਕਿਸੇ ਪਾਸੇ ਉਹਨਾਂ ਨੂੰ ਫਰਕ ਨਹੀਂ ਸੀ ਪਿਆ ਸੀ ਤੇ ਅੱਜ ਮਾਤਾ ਅ, ਤੁਸੀਂ ਦੇਖੋ ਅ, ਉਹ ਰਹਿਮਤਾਂ ਨੇ ਮਾਤਾ ਦੇ ਉੱਤੇ ਤੇ ਜ਼ਰੀਆ ਬਣਿਆ ਸੁੱਖ ਆਯੁਰਵੈਦਿਕ। ਅੱਛਾ ਬਾਈ ਜੀ ਜਾਂਦੇ ਜਾਂਦੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ ਬਹੁਤ ਸਾਰੀਆਂ ਸਾਡੀਆਂ ਮਾਤਾਵਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਦੇਖ ਰਹੀਆਂ ਨੇ ਉਹਨਾਂ ਨੂੰ ਕੀ ਸੁਨੇਹਾ ਹੈ?
ਮੈਂ ਤਾਂ ਵੀਰ ਜੀ ਇਹੀ ਕਹੂੰਗਾ ਵੀ ਇੱਕ ਵਾਰੀ ਤੁਸੀਂ ਸੁੱਖ ਆਯੁਰਵੈਦਿਕ ਤੇ ਜ਼ਰੂਰ ਆਓ। ਆਪਦੇ ਜਿਹੜੇ ਗੋਡੇ ਤੁਹਾਡੇ ਦੁਖਦੇ ਆ ਜਾਂ ਕਿਤੇ ਵੀ ਦਰਦ ਹੈ, ਤੁਸੀਂ ਇੱਕ ਵਾਰੀ ਇਹਨਾਂ ਨੂੰ ਆ ਕੇ ਜ਼ਰੂਰ ਚੈੱਕ ਕਰਾਓ ਔਰ ਆਪਰੇਸ਼ਨ ਨਾ ਕਰਾਓ।
ਆਪਰੇਸ਼ਨ ਤੋਂ ਬਚੀਏ।
ਆਪਰੇਸ਼ਨ ਤੋਂ ਬਚ ਗਏ, ਇੱਕ ਵਾਰੀ ਆ ਕੇ ਜ਼ਰੂਰ ਦਿਖਾਓ, ਕਿਉਂਕਿ ਤੁਹਾਨੂੰ ਕੁਝ ਫਾਇਦਾ ਹੀ ਹੋਊਗਾ।
ਅੱਛਾ ਮਾਤਾ ਜੀ ਜਦੋਂ ਆਪਰੇਸ਼ਨ ਕਹਿੰਦਾ ਹੋਊਗਾ ਡਾਕਟਰ ਫਿਰ ਤਾਂ ਡਰ ਲੱਗਦਾ ਹੋਊ।
ਨਹੀਂ ਆਪਰੇਸ਼ਨ ਤਾਂ ਮੇਰੇ ਅੱਗੇ ਵੀ ਹੋਏ ਵੇ, ਪਿੱਤਾ ਵੀ ਕਿਹੜੇ ਹਰਨੀਆਂ ਦੇ ਵੀ ਹੋਏ ਵੇ, ਤੇ ਗੋਡਿਆਂ ਦੇ ਤਾਂ ਮੈਂ ਕਹਿੰਦੀ ਸੀ ਮੈਂ ਕਰਾਉਣਾ ਨੀ, ਪਰ ਕੁਝ ਦੁਨੀਆ ਇੱਧਰ ਦੀ ਉੱਧਰ, ਗੋਡਿਆਂ ਦੇ ਮੈਂ ਆਪਰੇਸ਼ਨ ਨਹੀਂ ਕਰਾਉਣਾ, ਵੀ ਇੱਧਰ ਕੱਟ ਲੈਂਦੇ।
ਅੱਛਾ ਚਲੋ ਪਰਮਾਤਮਾ ਨੇ ਇਸ ਤਰ੍ਹਾਂ ਠੀਕ ਕਰਤਾ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ। ਸੋ ਸਾਡੇ ਨਾਲ ਇੱਕ ਬਾਪੂ ਜੀ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਲਦੇਵ ਸਿੰਘ ਜੀ ਬਠਿੰਡੋਂ ਹੈ
ਕਿੱਥੋਂ ਆਏ ਹੋ? ਤੁਸੀਂ ਵੀ ਬਠਿੰਡੇ ਆਏ ਹੋ? ਮਾਤਾ ਜੀ ਵੀ ਬਠਿੰਡੇ ਆਏ ਸੀ।
ਇਹੀ ਲੈ ਕੇ ਆਏ ਜੀ
ਅੱਛਾ ਇਹੀ ਲੈ ਕੇ ਆਏ ਨੇ। ਕੀ ਪ੍ਰੋਬਲਮ ਹੈ ਤੁਹਾਨੂੰ?
ਆ ਗੋਡਿਆਂ ਦੀ ਸੀ।
ਸੀ ਹੁੰਨੀ ਹੈ?
ਹਾਂ ਹੁਣ ਘਟ ਗਈ ਜੀ ਅੱਗੇ ਨਾਲੋਂ।
ਕੀ ਘਟਿਆ ਕੀ ਹੈ?
ਬਸ ਦੋ ਦਿਨ ਹੀ ਹੋਏ ਅੱਜ ਤੁਰਿਆ ਨਹੀਂ ਜਾਂਦਾ ਸੀਗਾ ਜੀ ਪਹਿਲਾਂ।
ਦੋ ਦਿਨ?
ਤੇ ਡਾਕਟਰ ਸਾਹਿਬ ਕਹਿੰਦੇ ਮੈਨੂੰ ਉੱਥੇ ਸਾਡੇ ਬਠਿੰਡੇ ਕਹਿੰਦੇ ਜੀ ਤੁਸੀਂ ਆਪਰੇਸ਼ਨ ਕਰਾ ਲਓ।
ਅੱਛਾ। ਅੱਛਾ।
ਸਾਰਾ ਕੁਝ ਉਹ ਫਾਈਲ ਫੁੱਲ ਬਣ ਕੇ ਆ ਗਈ, ਖੂਨ ਟੈਸਟ ਵਗੈਰਾ ਹੋ ਗਏ। ਤੇ ਮੈਂ ਮੈਂ ਕਿਹਾ ਨਹੀਂ ਕਰਾਉਣਾ ਜੀ।
ਅੱਛਾ, ਆਪਰੇਸ਼ਨ ਨਹੀਂ ਕਰਾਉਣਾ?
ਨਹੀਂ, ਫਿਰ ਇਹਨਾਂ ਦੇ ਕਾਕਾ ਜੀ ਮੇਰੇ ਕੋਲ ਲੈ ਕੇ ਚੱਲਿਆ ਇੱਥੇ ਆ ਕੇ ਠੀਕ।
ਅੱਛਾ। ਦੋ ਦਿਨਾਂ 'ਚ ਠੀਕ ਹੋ?
ਹਾਂਜੀ, ਅੱਗੇ ਤੁਰਨ ਫਿਰਨ ਲੱਗ ਗਏ ਨਾ ਮਾੜੇ ਜਿਹੇ। ਅੱਗੇ ਤੁਰਿਆ ਨਹੀਂ ਜਾਂਦਾ ਸੀ ਨਾ ਫਿਰ ਮੈਥੋਂ।
ਪਹਿਲਾਂ ਤੁਰੇ ਫਿਰੇ ਨਹੀਂ ਸੀ ਜਾਂਦੇ?
ਮੈਂ ਗੁਰੂ ਘਰ ਦੀ ਸੇਵਾ ਕਰਦਾ, ਗੁਰੂ ਗੁਰੂ ਕੀ ਸੰਗਤ ਸਾਡੀ ਸੁਸਾਇਟੀ ਬਣੀ ਹੋਈ ਹੈ ਤੇ ਉੱਥੇ ਮੈਂ ਗੁਰੂ ਘਰ ਲੰਗਰ ਬਣਾਉਂਦਾ।
ਅੱਛਾ। ਅੱਛਾ ਜੀ। ਅੱਛਾ, ਲੰਗਰ ਦੀ ਸੇਵਾ ਕਰ ਤੁਹਾਡੇ
ਲੰਗਰ ਦੀ ਵੀ, ਦੇਗ ਦੀ ਵੀ, ਚਾਹ ਪਾਣੀ ਦੀ ਵੀ, ਹੋਰ ਦਰੀਆਂ ਦੁਨੀਆਂ ਦੀ ਸਾਰੀ ਸੇਵਾ ਕਰਦੇ ਹਾਂ।
ਕੀ ਬਾਤ, ਕੀ ਬਾਤ।
ਸਾਡੀ ਸੁਸਾਇਟੀ ਬਣੀ, ਜਿੰਨੇ ਅਸੀਂ ਐਕਸਮੈਨ ਆ ਸਾਰੇ ਕਰਦੇ ਹਾਂ। ਮੈਂ ਵੀ ਆਰਮੀ ਚ ਸੀਗਾ ਪਹਿਲਾਂ ਜੀ।
ਅੱਛਾ ਅੱਛਾ ਅੱਛਾ। ਪਰ ਫੌਜਾਂ ਦੇ ਗੋਡੇ ਗਾਡੇ ਤਾਂ ਖਰਾਬ ਘੱਟ ਹੁੰਦੇ ਨੇ ਬਾਪੂ ਜੀ।
ਉਹ ਪਹਿਲਾਂ ਬਹੁਤ ਮਾਲ ਖਾਧਾ ਜੀ, ਆਰਮੀ ਚ ਸੀਗੇ, ਫਿਰ ਮਾੜਾ ਮੋਟਾ ਖਾ ਪੀ ਲੈਂਦੇ। ਹੁਣ ਤਾਂ ਬਿਲਕੁਲ ਹੀ, ਹੁਣ ਇੱਕੋ ਦਮ ਜਾਮ ਲਾਤਾ। ਹੁਣ ਆਰਮੀ ਚੋਂ ਜਿਹੜਾ ਮਾਲ ਮਿਲਦਾ ਸੀ ਹੁਣ ਨਹੀਂ ਮਿਲਦਾ, ਕਿਉਂ ਹੁਣ ਗੁਰੂ ਘਰ ਨਾਲ ਜੁੜ ਕੇ ਗਾਤਰਾ ਪਾ ਲਿਆ ਤੇ ਵਾਹਿਗੁਰੂ ਦੇ ਚਰਨਾਂ 'ਚ ਲੱਗੇ ਹੋਏ ਆ।
ਅੱਛਾ
ਹੁਣ ਸਾਰੇ ਪਾਸੇ ਖਹਿੜਾ ਛੁੱਟਿਆ ਹੋਇਆ ਵਧੀਆ।
ਜੀ।
ਬੱਚੇ ਵੀ ਕਹਿੰਦੇ ਆਰਾਮ ਕਰੋ ਤੁਸੀਂ, ਕੋਈ ਲੋੜ ਨਹੀਂ। ਵੀ ਜੇ ਗੋਡੇ ਗਾਡੇ ਪਾਉਣੇ ਤਾਂ ਪਵਾ ਦੇ। ਮੈਂ ਕਿਹਾ ਜੀ ਮੈਂ ਤਾਂ ਪਵਾਉਣੇ ਨਹੀਂ।
ਕਿੰਨੇ ਟਾਈਮ ਹੋ ਗਿਆ ਬਾਪੂ ਜੀ ਪ੍ਰੋਬਲਮ ਤੁਹਾਨੂੰ ਜਿਹੜੀ ਦੋ ਦਿਨਾਂ ਤੁਸੀਂ ਕਹਿ ਰਹੇ ਹੋ ਠੀਕ ਹੋਈ ਹੈ?
ਇਹ ਤਾਂ ਜੀ ਪਰਸ ਕੱਲ੍ਹ ਆਏ ਸੀ ਜਾਂ ਅੱਜ ਆਏ ਆ, ਦੋ ਦਿਨ ਹੀ ਆਏ ਆ। ਪਹਿਲੇ ਮੈਂ ਤਾਂ ਲੱਤ ਚੱਕ ਤੁਰਿਆ ਨਹੀਂ ਜਾਂਦਾ।
ਕਿੰਨੇ ਕਿੰਨੇ ਟਾਈਮ ਕਿੰਨੇ ਟਾਈਮ ਹੋ ਗਿਆ ਸੀ ਲੱਤ ਨਹੀਂ ਚੱਕੀ ਜਾਂਦੀ?
ਇਹ ਤਾਂ ਕਈ ਸਾਲ ਹੋ ਗਏ ਸੀ ਜੀ।
ਕਈ ਸਾਲ,
ਹਾਂਜੀ, 2014 ਤੋਂ ਪਹਿਲਾਂ ਦਾ ਹੋਇਆ ਜੀ ਇਹ।
ਮਤਲਬ 11 12 ਸਾਲ ਹੋ ਗਏ।
ਨਹੀਂ, ਇੱਧਰ ਐਕਸੀਡੈਂਟ ਹੋ ਗਿਆ ਸੀਗਾ ਤੇ ਇਹਦੇ ਤੇ ਵਜਨ ਆ ਗਿਆ, ਉਹਦੇ ਕਰਕੇ ਨਾ ਲੱਤ ਫ੍ਰੈਕਚਰ ਹੋ ਗਈ ਸੀਗੀ ਤੇ ਹੁਣ ਤੁਰਿਆ ਨਹੀਂ ਜਾਂਦਾ ਸੀ, ਇਸ ਕਰਕੇ ਨਾ ਹੁਣ ਠੀਕ ਹੈ।
ਅੱਛਾ,
ਹੁਣ ਕੱਲ੍ਹ ਹੀ ਮਾਲਿਸ਼ ਜੀ ਕੀਤੀ ਹੈ, ਕੇਰਾਂ ਤੋਂ ਪੂਰਾ ਮੁੜ ਕੇ ਮੁੜ ਕੇ ਲਿਆਉਂਦੇ ਸਰੀਰ ਨੂੰ, ਤੇ ਜਿਵੇਂ ਭੱਜ ਕੇ ਆਏ ਹੁੰਦੇ ਇਸ ਤਰ੍ਹਾਂ ਵਾਲਾ।
ਹੁਣ ਠੀਕ ਹੈ। ਅੱਛਾ ਅੱਛਾ
ਹੁਣ ਠੀਕ ਹੈ।
ਅੱਛਾ ਅੱਛਾ ਅੱਛਾ। ਤੇ ਥੋ- ਇਹ ਤੁਹਾਡੇ ਵੀ ਗੰਢਾਂ ਹੋਈਆਂ ਹੋਈਆਂ ਸੀ?
ਜੀ ਪਤਾ ਨਹੀਂ ਕੀ ਕੁਝ ਹੋਇਆ ਸੀ, ਇਹਨਾਂ ਨੂੰ ਹੀ ਪਤਾ ਹੈ ਤਾਂ ਡਾਕਟਰ ਸਾਹਿਬ ਨੂੰ ਵੀ ਠੀਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਹੈ।
ਹਾਂ, ਤੁਰ ਕੇ ਜਾਇਆ ਨਹੀਂ ਜਾਂਦਾ ਸੀਗਾ, ਹੁਣ ਤੁਰ ਕੇ ਜਾ ਵੜਦੇ ਆ।
ਲੈ, ਉੱਠੋ ਤਾਂ ਫਿਰ ਦੇਖੀਏ ਤਾਂ ਬਾਪੂ ਜੀ ਵੀ ਅਸੀਂ ਆ ਕੇ ਦੇਖਦੇ ਹਾਂ, ਕਮਾਲ ਹੈ, ਕੀ ਬਾਤ ਹੈ। ਪਹਿਲਾਂ ਇਹ ਉੱਠੇ ਜਾਂਦੇ ਸੀ ਬਾਪੂ ਜੀ?
ਨਹੀਂ ਜੀ, ਪਹਿਲਾਂ ਆਹ ਤਾਂ ਇਹਦੇ ਕੋਈ ਤੰਗੀ ਸੀ ਨਾ, ਤੁਰਿਆ ਨਹੀਂ ਜਾਂਦਾ ਸੀ ਇੱਕ।
ਕੜਕ ਕੜਕ ਦੀ ਆਵਾਜ਼ ਤਾਂ ਨਹੀਂ ਆਉਂਦੀ? ਕੜਕ ਕੜਕ ਦੀ ਪਹਿਲਾਂ ਕੜਕੜ ਕਰਦੇ ਸੀ ਗੋਡੇ।
ਨਹੀਂ, ਹੁਣ ਨਹੀਂ ਆਉਂਦੀ, ਪਹਿਲਾਂ ਆਉਂਦੀ ਸੀਗੀ, ਖੜਕਦੇ ਸੀਗੇ।
ਅੱਛਾ
ਉਹ ਕਹਿੰਦੇ ਡਾਕਟਰ ਕਹਿੰਦੇ ਇਹ ਖਾਲੀ ਹੋ ਗਏ।
ਅੱਛਾ।
ਮੈਂ ਕਿਹਾ ਜੀ ਭਰ ਦਿਓ ਇਹਨਾਂ ਨੂੰ, ਕਹਿੰਦੇ ਆਪਰੇਸ਼ਨ ਹੋਊਗਾ।
ਤੇ ਫਿਰ ਇਹਨਾਂ ਨੇ ਭਰਤੇ, ਹੁਣ ਗਰੀਸ ਲਿਆਂਦੀ,
ਹਾਂਜੀ, ਇਹਨੇ ਦਵਾਈ ਇਹਨਾਂ ਨੇ ਲਾਈ ਆ, ਮਾਲਿਸ਼ ਕਰਕੇ ਵਧੀਆ ਹੋ ਗਿਆ, ਫਰਕ ਅੱਗੇ ਨਾਲੋਂ।
ਫਰਕ ਹੈ ਜੀ।
ਹਾਂਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਲਦੇਵ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸਾਡੇ ਨਾਲ ਇੱਕ ਹੋਰ ਮਾਤਾ ਜੀ ਨੇ। ਅ, ਗੋਡਿਆਂ ਦੀਆਂ ਦਿੱਕਤਾਂ ਖਾਸ ਕਰਕੇ ਸਰਦੀਆਂ 'ਚ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਜਿਨ੍ਹਾਂ ਨੂੰ ਦਿੱਕਤਾਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਬੇਟੇ। ਹਰਬੰਸ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਲੋਕਲ ਹੀ ਆ ਜੀ।
ਅੱਛਾ, ਲੋਕਲ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੀ ਲੱਤ ਦੀ ਪ੍ਰੋਬਲਮ ਸੀ ਜੀ ਮੈਨੂੰ।
ਅੱਛਾ, ਸੀ ਹੁੰਨੀ ਹੈ ਜੀ?
ਨਹੀਂ ਜੀ, ਅੱਜ ਥੋੜਾ ਫਰਕ ਲੱਗਦਾ।
ਅੱਜ ਮਤਲਬ
ਮਾਲਸ਼ ਕਰੀ ਇਹਨਾਂ ਨੇ ਉਹਦੇ ਨਾਲ ਥੋੜਾ ਫਰਕ ਲੱਗਦਾ।
ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੂੰ?
ਅਸੀਂ ਤਾਂ ਅੱਜ ਹੀ ਆਏ ਹਾਂ ਜੀ।
ਪਹਿਲੇ ਦਿਨ ਹੀ ਫਰਕ ਲੱਗਦਾ?
ਹਾਂਜੀ ਲੱਗਦਾ।
ਠੀਕ ਠੀਕ ਲਾ ਲਓ, ਐ ਨਹੀਂ ਹੈਗਾ ਬੇਬੇ ਜੀ ਨੇ ਕਿਹਾ ਤਾਂ ਆਪਾਂ ਵੀ ਕਹਿ
ਨਹੀਂ ਲੱਗਦਾ ਜੀ।
ਸੀਗੇ ਜੀ ਪਹਿਲਾਂ ਉਹ ਆਏ ਸੀਗੇ ਉਹ ਇੱਥੇ ਆ ਕੇ ਅਮਰੀਕਾ ਤੋਂ ਆਏ ਸੀਗੇ ਉਹਨਾਂ ਤੋਂ ਜਮਾਂ ਤੁਰਿਆ ਨਹੀਂ ਸੀ ਜਾਂਦਾ।
ਅੱਛਾ
ਹੁਣ ਉਹ ਗੁਰਦੁਆਰੇ ਵਗ ਜਾਂਦੇ ਤੁਰ ਕੇ। ਹਾਂਜੀ।
ਹਾਂਜੀ ਉਹਨਾਂ ਨੇ ਸਾਨੂੰ ਘੱਲਿਆ ਗਾ। ਉਹ ਕਹਿੰਦੇ ਵੀ ਉੱਥੇ ਜਾਓ। ਮੈਂ ਦੋ ਤਿੰਨ ਡਾਕਟਰ ਬਦਲਤੇ ਦਸ ਦਿਨਾਂ 'ਚ। ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਟੀਕੇ ਵੀ ਲਵਾਇਆ।
ਮਤਲਬ ਤਾਜ਼ੀ ਤਾਜ਼ੀ ਸੱਟ ਹੈ
ਹਾਂਜੀ ਟੀਕੇ ਵੀ ਲਵਾਇਆ ਜੀ ਤੇ ਟੀਕਿਆਂ ਨਾਲ ਵੀ ਕੋਈ ਫਰਕ ਨਹੀਂ ਪਿਆ ਮੈਨੂੰ। ਜਾਣੀ ਮਾਲਸ਼ ਕਰੀਏ ਜੀ।
ਇਹਨਾਂ ਨੇ ਕੀ ਕੀਤਾ? ਕਾਹਦੇ ਨਾਲ ਜੀ?
ਦਵਾਈ ਆ ਜੀ ਕੋਈ ਤੇਲ ਜਾ। ਉਹਦੇ ਨਾਲ ਮਾਲਸ਼ ਕਰੀ ਆ ਗੁੱਡੀਆ ਨੇ। ਉਹਦੇ ਨਾਲ ਥੋੜਾ ਫਰਕ ਲੱਗਦਾ ਹੁਣ ਮੈਨੂੰ।